Hello guys, welcome to my new vlog ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦਲੇਰ ਸਿੰਘ ਮੰਨਿਓ। ਤਾਂ ਦੋਸਤੋ, ਅੱਜ ਨਾ ਮੈਂ ਐਡੀਟਿੰਗ ਦੇ ਚੱਕਰ 'ਚ ਲੇਟ ਹੋ ਗਿਆ ਤੇ ਇਸ ਕਰਕੇ ਸਾਢੇ ਗਿਆਰਾਂ ਤੋਂ ਉੱਪਰ ਟਾਈਮ ਹੋ ਗਿਆ, ਇਸ ਕਰਕੇ ਮੈਂ ਥੋੜਾ ਜਿਹਾ ਲੇਟ vlog ਬਣਾ ਰਿਹਾ। ਤਾਂ ਦੋਸਤੋ, ਅੱਜ ਧੁੱਪ ਵੀ ਕੜਾਕੇਦਾਰ ਲੱਗੀ ਹੋਈ ਹੈ, ਮੌਸਮ ਬਹੁਤ ਸੋਹਣਾ ਤੇ ਸਵੇਰ ਕਾਫੀ ਠੰਡ ਸੀਗਾ, ਹੱਥ ਪੈਰ ਠਰਦੇ ਸੀਗੇ, ਪਰ ਹੁਣ ਬਹੁਤ ਸੋਹਣਾ ਮੌਸਮ ਆ ਤੇ ਬਾਹਰ ਇੰਜੋਏ ਕਰੀ ਜਾਂਦੇ ਧੁੱਪ ਨੂੰ। ਤੁਹਾਨੂੰ ਦਿਖਾ ਦਿੰਨੇ ਆ। ਦੇਖੋ ਜੀ, ਉੱਪਰ ਸੂਰਜ ਵੀ ਕਾਫੀ ਚਮਕ ਰਿਹਾ ਤੇ ਬਹੁਤ ਸੋਹਣਾ ਮੌਸਮ ਆ ਵੀਰ ਅੱਜ, ਕਿਉਂਕਿ ਮੈਂ ਦੁਕਾਨ ਤੇ ਆ, ਬ੍ਰਦਰ ਘਰੇ ਰੋਟੀ ਖਾਣ ਗਿਆ ਹੋਇਆ ਤੇ ਉਸ ਨੂੰ ਟਾਈਮ ਲੱਗੂਗਾ, ਹਜੇ ਅੱਧਾ ਘੰਟਾ ਹੋ ਗਿਆ ਉਹਨੂੰ ਗਏ ਨੂੰ, ਹਜੇ ਤੱਕ ਵਾਪਸ ਨਹੀਂ ਆਇਆ ਤੇ ਮੈਂ ਉਸ ਦੀ ਦੁਕਾਨ ਦੀ ਰਾਖੀ ਬੈਠਾ। ਓਨਾ ਚਿਰ ਮੈਂ ਸੌਦਾ ਸੌਦਾ ਦਊਂਗਾ ਜੇ ਕੋਈ ਵੀ ਯਾਨੀ ਕਿ ਲੈਣ ਆਉਂਦਾ। ਆਇਆ ਜਸਵਿੰਦਰ, ਕੀ ਹਾਲ ਆ ਬਾਪੂ?
ਠੀਕ ਆ ਜੀ, ਤੂੰ ਸੁਣਾ।
ਕਿਵੇਂ ਆਏ ਆਪਾਂ?
ਹੈਂ?
ਆਪਾਂ ਕਿਵੇਂ ਆਏ ਆ?
ਤੈਨੂੰ ਫੋਨ ਤਾਂ ਕੀਤਾ, ਕੁੜੀ ਨੇ ਦੱਸਿਆ ਸੀ।
ਹੈਂ?
ਕੁੜੀ ਨੇ ਤੈਨੂੰ ਫੋਨ ਤਾਂ ਕੀਤਾ ਸੀ।
ਟਿਊਬ ਟਿਊਬ ਰਹਿ ਗਈ, ਟਿਊਬ।
ਹਾਂ।
ਚੱਲ ਦਿੰਨਾ ਮੈਂ।
ਓਏ ਐਸੇ ਵੇਲੇ ਡਲਾ।
ਕੱਲ ਨਾ ਬਾਪੂ ਜੀ ਦੇ ਬੱਚੇ ਆਏ ਸੀ ਦਵਾਈ ਲੈਣ ਤੇ ਉਹ ਦਵਾਈ ਗਏ ਭੁੱਲ ਤੇ ਬਾਪੂ ਜੀ ਦੁਬਾਰਾ ਲੈਣ ਆਏ ਨੇ ਤੇ ਇਸ ਕਰਕੇ ਉਹਨਾਂ ਨੂੰ ਮੈਂ ਫਿਰ ਦਵਾਈ ਦਿੱਤੀ ਤੇ ਲੈ ਕੇ ਦਵਾਈ ਬਾਪੂ ਜੀ ਗਏ ਚਲੇ।
ਹੁਣ ਆਇਆ ਮੈਂ ਫਿਰ ਜਾਵਾਂਗਾ, ਪਹਿਲਾਂ ਤੁਸੀਂ ਫੋਨ ਕਰੋ, ਮੈਨੂੰ ਪਤਾ ਨਾ ਲੱਗ ਜੇ। ਹਾਂ।
ਲਓ ਜੀ, ਆਹ ਸਾਬਣ ਸੀ ਤੇ ਆਹ ਟਿਊਬ ਆ।
ਪਾਣੀ ਕੇ ਹੈ ਭਾਵੇਂ।
ਵੱਧ ਤੋਂ ਵੱਧ ਕਰਿਆਨੇ ਦੀ ਦੁਕਾਨ ਤੇ ਸੇਲ ਦੋ ਜਾਂ ਤਿੰਨ ਹਜ਼ਾਰ ਦੀ ਹੁੰਦੀ ਆ ਗਰਮੀਆਂ 'ਚ। ਹੁਣ ਠੰਡ ਚੱਲ ਰਹੀ ਆ, ਹੁਣ ਵੀ ਕਿਉਂ ਕੰਮ ਹੁਣ ਘਟ ਜਾਂਦਾ, ਕਿਉਂਕਿ ਲੋਕ ਕੰਮ ਬਾਹਰ ਘੱਟ ਨਿਕਲਦੇ ਆ, ਕੰਮ ਵੀ ਉਹੋ ਜਿਹਾ ਘੱਟ ਹੁੰਦਾ ਤੇ ਯਾਨੀ ਕਿ ਬਾਕੀ ਠੰਡ 'ਚ ਜ਼ਿਆਦਾ ਕੋਲਡ ਡਰਿੰਕ ਵਗੈਰਾ ਬੰਦ ਹੋ ਜਾਂਦੀ ਆ। ਤਾਂ ਦੋਸਤੋ, ਸਿਰਫ ਇੰਨਾ ਹੀ ਆ ਵੀ ਐਡਾ ਕੋਈ ਖਾਸ ਕੰਮ ਰਹਿ ਨਹੀਂ ਗਿਆ ਹੁਣ। ਜੇ ਕਿਸਾਨਾਂ ਵਿਰੋਧੀ ਬਿੱਲ ਜੋ ਪਾਸ ਹੁੰਦਾ ਤਾਂ ਸਾਡੇ ਜਿਹੜੇ ਦੁਕਾਨਦਾਰਾਂ ਦਾ ਵੀ ਕੰਮ ਨਾਲ ਦੀ ਨਾਲ ਬੰਦ ਹੁੰਦਾ, ਜਿਹੜੇ ਛੋਟੇ ਦੁਕਾਨਦਾਰ ਆ ਉਹ ਤਾਂ ਜਮਾਂ ਹੀ ਖਤਮ ਹੋ ਜਾਣਗੇ। ਤਾਂ ਦੋਸਤੋ, ਵੱਧ ਤੋਂ ਵੱਧ ਪਹੁੰਚੋ ਧਰਨੇ ਤੇ, ਧਰਨੇ ਤੇ ਜਾਣਾ ਵੀ ਜ਼ਰੂਰੀ ਆ। ਤੇ ਵੈਸੇ ਹੁਣ ਤੱਕ ਸਭ ਤੋਂ ਵੱਡਾ ਇਹ ਧਰਨਾ ਹੈ ਜੋ ਕਿ ਮੈਨੂੰ ਲੱਗਦਾ ਵੀ ਸਫਲ ਹੁੰਦਾ ਦਿਖਾਈ ਦੇ ਰਿਹਾ ਹੈ। ਤਾਂ ਨਾਲ ਆਪਾਂ ਕਿਸਾਨਾਂ ਦੇ, ਤੇ ਕਿਉਂਕਿ ਛੋਟੇ ਦੁਕਾਨਦਾਰ ਤੁਹਾਡੇ ਨਾਲ ਹੀ ਆ ਤੇ ਤੁਹਾਡੇ ਨਾਲ ਹੀ ਯਾਨੀ ਕਿ ਇਹ ਕਿਸਾਨਾਂ ਨਾਲ ਹੀ ਆ ਛੋਟਾ ਦੁਕਾਨਦਾਰ। ਤਾਂ ਬਸ ਇੰਨਾ ਹੀ ਦੋਸਤੋ। ਮਾਮਾ ਕਰਨੈਲ ਸਿੰਘ ਇਹ ਆਏ ਆ ਮੇਰੇ ਕੋਲੇ ਵੀ, ਕਿਉਂਕਿ ਇਹਨਾਂ ਦੀ ਕਣਕ ਜਿਹੜੀ ਸੀ ਉਹ ਉੱਗੀ ਨਹੀਂ ਕਿਸੇ ਕਾਰਨ, ਤੇ ਮੈਨੂੰ ਕਹਿੰਦੇ ਵੀ ਦੇਖ ਕੇ ਆ ਸ਼ਾਇਦ ਕਿਉਂ ਨਹੀਂ ਉੱਗੀ ਤੇ ਜਾਂ ਉਹ ਜ਼ੀਰੋ ਡਰਿਲ ਨਾਲ ਬੀਜਣ ਦੇ ਲਾਇਕ ਹੈ ਨਹੀਂ। ਹੁਣ ਇਹਨਾਂ ਮਾਮੇ ਦੇ ਚੱਲਾਂਗੇ ਆਪਾਂ ਖੇਤ ਤੇ ਉੱਥੇ ਜਾ ਕੇ ਵੇਖਾਂਗੇ ਕਣਕ। ਤੇ ਇਹ ਮੋਟਰਸਾਈਕਲ ਆਉਂਦਾ ਪਿਆ, ਅੰਗਰੇਜ਼ ਗਿਆ ਹੋਇਆ, ਕਿਉਂਕਿ ਉਹਨਾਂ ਨੇ ਗਰਾਊਂਡ ਬਣਾਇਆ ਸੀ ਲਵਾਣਿਆਂ ਵਾਲੀ ਗਰਾਊਂਡ, ਭੀਨਾ ਬਰਾੜ ਨੇ ਉਹਨਾਂ ਨੂੰ ਜਗ੍ਹਾ ਦਿੱਤੀ ਆ, ਉਹ ਸਾਰੇ ਉੱਥੇ ਗਏ ਹੋਏ ਤੇ ਮੈਂ ਉਹਨਾਂ ਨੂੰ ਕਰਦਾ ਫੋਨ ਤੇ ਫਿਰ ਆਪਾਂ ਚੱਲਾਂਗੇ ਮਾਮੇ ਦੀ ਕਣਕ ਦੇਖਣ ਤੇ ਤੁਹਾਨੂੰ ਵਿਖਾਵਾਂਗੇ ਉੱਥੋਂ ਦਾ ਨਜ਼ਾਰਾ। ਹੁਣ ਅਸੀਂ ਮਾਮੇ ਦੇ ਖੇਤ ਪਹੁੰਚ ਚੁੱਕੇ ਹਾਂ ਤੇ ਕਣਕ ਵੇਖਣ ਲੱਗੇ ਹਾਂ ਵੀ ਉੱਗੀ ਕਿਉਂ ਨਹੀਂ, ਕੀ ਕਾਰਨ ਆ।
ਤੇ ਦੇਖਦੇ ਹੁਣ ਤੁਹਾਨੂੰ ਦਿਖਾਉਣੇ, ਕਿਉਂਕਿ ਮੈਨੂੰ ਲੱਗਦਾ ਵੀ ਕਣਕ ਨਾ ਥੱਲੋਂ ਫੁੱਟਦੀ ਆਉਂਦੀ ਥੋੜੀ ਥੋੜੀ। ਇੱਕ ਤਾਂ ਮਤਲਬ ਮੀਂਹ, ਮਾਮਾ ਮੀਂਹ ਪੈ ਗਿਆ ਸੀ ਵਿੱਚ, ਮੀਂਹ ਪੈ ਗਿਆ ਸੀ ਬੀਜਣ ਵੇਲੇ।
ਅੱਜ ਸਤਾਰਾਂ ਅਠਾਰਾਂ ਦਿਨ ਹੋ ਗਿਆ। ਆਹ ਆਹ ਕਣਕ ਵਿਖਾ ਲਓ ਜਾਂ ਇੱਕੇ ਦਿਨ ਪਿਆ।
ਆਹ ਵੀ ਕਣਕ ਅਸੀਂ ਇੱਕੇ ਦਿਨ ਬੀਜੀ ਆ ਜੀ।
ਹਾਂ ਵੀ
ਆਹ ਕਣਕ ਜਿਹੜੀ ਆ ਨਿਕਲ ਆਈ ਆ ਤੇ ਇਸ ਜਗ੍ਹਾ ਤੇ ਕਣਕ ਨਹੀਂ ਨਿਕਲੀ। ਇੱਥੇ ਬੀ ਪਾਇਆ ਸੀ ਸ਼ਹਿਰ ਦਾ ਤੇ ਇਹ ਕਣਕ ਨਹੀਂ ਨਿਕਲੀ, ਪਰ ਆਹ ਵੀ ਕਣਕ ਯਾਨੀ ਕਿ ਕਰੰਡ ਹੋਈ ਆ, ਪਰ ਇਹ ਕਣਕ ਕਿਵੇਂ ਬਾਹਰ ਆ ਗਈ ਤੇ ਇਹ ਕਿਉਂ ਨਹੀਂ ਆਈ, ਇਹ ਸਾਡੀ ਸਮਝ ਚੋਂ ਬਾਹਰ ਆ।
ਇੱਧਰ
ਤੇ ਬਾਕੀ ਅਸੀਂ ਹੁਣ ਪੱਟ ਕੇ ਦੇਖਦੇ ਆਂ ਵੀ ਕਣਕ, ਬਾਕੀ ਕਣਕ ਆਸ ਮਿਹਨਤ ਲੱਗਦੀ ਆ ਵੀ ਤਿੰਨਾਂ ਚਾਰਾਂ ਦਿਨਾਂ ਤੱਕ ਨਿਕਲ ਆਊਗੀ। ਇਸ ਓੜੇ 'ਚ ਦੇਖਦੇ ਆ, ਇਸ ਓੜੇ 'ਚ ਕਣਕ ਜਮਾਂ ਨਹੀਂ ਉੱਗੀ, ਕਿਉਂਕਿ ਮੈਨੂੰ ਤਾਂ ਲੱਗਦਾ ਵੀ ਕਣਕ ਕਰੰਡ ਆ ਥੋੜੀ ਜੀ। ਦੇਖਦੇ ਆਂ ਇੱਥੇ ਪਏ ਪੱਟ ਕੇ ਵੇਖੋ ਵੀ ਆ। ਨਹੀਂ ਤਾਂ ਮਾਮਾ ਤੁਸੀਂ ਐਂ ਕਰੋ, ਮੈਂ ਤਾਂ ਤੁਹਾਨੂੰ ਇਹ ਸਲਾਹ ਦਿੰਦਾ ਵੀ ਜ਼ੀਰੋ ਡਰਿਲ ਨਾਲ ਬੀਜ ਦਿਓ, ਕਣਕ ਬੜੀ ਸੋਹਣੀ ਹੋ ਜਾਣੀ।
ਅੱਜ ਮੈਂ ਉਹਨਾਂ ਕੋਲ ਤਾਂ ਉਹਨਾਂ ਕੋਲ
ਕਣਕ ਇਹ ਵੀ ਹੋ ਜਾਣੀ ਆ ਵਿੱਚ ਤੇ ਉਹ ਵੀ ਹੋ ਜਾਣੀ।
ਅੱਜ ਮੈਂ ਉਹਨਾਂ ਕੋਲ ਤਾਂ ਚੱਲਿਆ ਮੇਰੇ ਬੇਲੀਆਂ ਕੋਲ।
ਹਾਂ, ਬਾਕੀ ਨਾ ਕਣਕ ਨਿਕਲਦੀ ਆਉਂਦੀ ਆ, ਕਣਕ ਨਿਕਲਦੀ ਆਉਂਦੀ ਆ, ਜਾਂ ਦੋ ਤਿੰਨ ਦਿਨ ਵੇਖ ਲਓ ਤੁਸੀਂ।
ਆਵੇ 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 ਨਾ
ਅਸੀਂ ਤਾਂ ਇਹੀ ਸਲਾਹ ਦਿੰਦੇ ਵੀ ਦੋ ਤਿੰਨ ਦਿਨ ਮਾਮਾ ਦੇਖ ਲੇ, ਕਣਕ ਨਿਕਲ ਆਊਗੀ, ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਮਾਮਾ ਯਾਰ ਪਰਾਲ ਬਾਹਲਾ ਨਹੀਂ ਵਿੱਚ,
ਇੱਥੇ ਜਾ ਕੇ ਆ ਰਹੇ ਐ ਕਿਆ ਜੇ ਦੂਰ ਕੁਛ ਨਹੀਂ।
ਆਹੀ ਆ ਕੈਰੇ 'ਚ। ਅੱਛਾ
ਜਦੋਂ ਮੈਂ ਚਾ ਚਾ ਜ਼ਿਆਦਾ ਸਵੇਰੇ ਆ ਗੋਟੀ
ਇੱਥੇ ਇੱਕ ਮਿੰਟ, ਆਹ ਗੁੱਠ ਜੀ ਚ।
ਉਹਨਾਂ ਅਸੀਂ ਮਿਰਜ਼ਾ ਕੋਲ ਜਾਣਾ, ਬੀ ਐਸ ਸੀ ਨੰਬਰ ਦਾ ਕੋਈ ਨਾ ਉਹਨਾਂ ਗੱਲ ਸੁਣੀ, ਫਿਰ ਤੁਹਾਨੂੰ ਫੋਨ ਕਰਾਂਗੇ।
ਹਾਂ, ਬਾਕੀ ਲੋੜ ਹੀ ਨਹੀਂ ਪੈਂਦੀ ਮੇਰੇ ਹਿਸਾਬ ਨਾਲ ਤਾਂ, ਕਣਕ ਆਊਗੀ ਬਾਹਰ, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਸ਼ਿਕਾਇਤ ਕਰਨ ਦੀ ਲੋੜ ਨਹੀਂ, ਕਣਕ ਉੱਗ ਪੈਣੀ ਆ।
ਬਸ ਵੇਖ ਲਈਏ ਫਿਰ।
ਪਰ ਜੇ ਥੋੜੀ ਜਿਹੀ ਜੰਦਰਾਲੀ ਵੱਜ ਜੇ, ਪਰ ਨਹੀਂ ਹਨਾ, ਇੰਨੀ ਕਿੰਨੀ ਕੁ ਵੱਜ ਜੂਗੀ,
ਮਾਰੀ ਤਾਂ ਮੈਂ ਉਹਨੇ ਸਵੇਰੇ ਮਰਾ ਦੂੰ ਬੁੱਢ ਦੇ ਕੋਲ।
ਮਰਾ ਦੇਗਾ ਜੇ ਤਾਂ ਜੰਦਰਾਲੀ ਵੱਜੇ ਤਾਂ ਕਣਕ ਵੀਰੋ ਬਾਹਰ ਆ ਸਕਦੀ। ਵੈਸੇ ਆਈ ਵੀ ਹੋਈ ਆ। ਮਾਮਾ ਤੈਨੂੰ ਐ ਨਹੀਂ ਲੱਗਦਾ ਤੂੰ ਆਇਆ ਦੋ ਦਿਨਾਂ ਬਾਅਦ, ਤਿੰਨਾਂ ਦਿਨਾਂ ਬਾਅਦ ਵੀ ਕੁਛ ਕਣਕ ਨਿਕਲੀ ਹੋਈ ਹੈ?
ਉਹ ਮੇਰਾ ਯਾਰ ਮਨ ਹੀ ਨਹੀਂ ਕਰਦਾ, ਪੈਲੀ ਆ ਚੰਗੀ ਆ ਤੇ ਕਣਕ ਨਹੀਂ ਆਊਗੀ।
ਨਹੀਂ ਮਾਮਾ, ਉਹ ਕਣਕ ਤਾਂ ਤੇਰੀ ਜਾਣੀ ਆ ਰਲ। ਤੇ ਦੂਜੀ ਗੱਲ ਹੈ ਵੀ ਇਹ ਕਣਕ ਤੇਰੀ ਵੀ ਬਾਹਰ ਆ ਜਾਣੀ ਆ, ਤੇ ਜੇ ਤੇਰਾ ਮਨ ਨਹੀਂ ਖੜਦਾ ਤੇ ਮੈਂ ਤੈਨੂੰ ਇਹੀ ਸਲਾਹ ਦਿੰਦਾ ਵੀ ਜ਼ੀਰੋ ਡਰਿਲ ਲੈ ਕੇ ਕਣਕ ਖਿੱਚ ਦੇ ਵਿੱਚ ਖਿੱਚ ਦੇ ਜਿੱਥੇ ਜਿੱਥੇ ਨਹੀਂ ਉੱਗੀ,
ਉਹਨਾਂ ਦੇ ਜਾਊਂਗਾ ਜ਼ੀਰੋ, ਉਹਨਾਂ ਦੇ ਜਾਊਂਗਾ, ਉਹਨਾਂ ਦੇ ਆਊਗਾ ਟਰੈਕਟਰ, ਉਹਨਾਂ ਜ਼ੀਰੋ ਲਿਆਊ।
ਤੇ ਇਹ ਤੇਰੀ ਕਣਕ ਵਧੀਆ ਹੋ ਜਾਣੀ ਹੈ, ਇਹ ਵੀ ਵਿੱਚੇ ਰਲ ਜਾਣੀ ਹੈ।
ਚਾਵਲ ਉੱਗੀ ਬਹੁਤ ਥੱਲੇ ਆ।
ਕਣਕ ਬਹੁਤ ਉੱਗੀ ਆ, ਕਣਕ ਪੈਲੀ ਨਹੀਂ ਮਾੜੀ ਗਈ, ਇਹ ਕਰੰਡ ਹੋ ਗਈ ਆ।
ਬਾਕੀ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ ਹਨਾ, ਜ਼ਿਮੀਂਦਾਰ ਤਾਂ ਮਰੇ ਹੀ ਮਰਿਆ।
ਨਾ।
ਵੇਖੋ ਜੀ, ਮੈਂ ਨਾ ਬ- ਮਾਮਾ ਕਿੱਲੇ ਦਾ ਪੰਜਾਹ ਕਿਲੋ ਬੀਜ ਪਾਇਆ ਹੁਣ, ਪੰਜਾਹ ਕਿਲੋ ਬੀਜ ਪਾਇਆ ਮਾਮੇ ਨੇ ਤੇ ਉੱਤੋਂ ਮੀਂਹ ਪੈ ਗਿਆ ਤੇ ਆ ਖਤਮ ਹੀ ਆ ਕਹਾਣੀ ਦੇਖੋ।
ਪਾਇਆ ਹੈ। ਗੱਟਾ ਵੇ ਦਾ ਪਾਇਆ ਵਧੀਆ।
ਹੈਂ, ਹਜੇ ਮੋਦੀ ਸਰਕਾਰ ਪਾਲਿਸੀਆਂ ਬਣਾਉਂਦੀ ਫਿਰਦੀ ਆ। ਹਾਂਜੀ, ਉਹੀ ਕਣਕ ਜਿਹੜੀ ਸਾਡੇ ਕੋਲੋਂ ਲੈ ਕੇ ਅਠਾਰਾਂ ਸੌ ਉੱਨੀ ਸੌ ਨੂੰ ਲੈ ਕੇ ਤੇ ਸਾਨੂੰ ਚਾਰ ਚਾਰ ਹਜ਼ਾਰ ਨੂੰ ਕੁਆਂਟਲ ਦਿੱਤੀ ਜਾਂਦੀ ਹੈ ਬੀਜ ਦੇ ਰੂਪ ਵਿੱਚ, ਸਿਰਫ ਇੱਕ ਛਾਨਣਾ ਲਾ ਕੇ ਉਹਨੂੰ ਇਹ ਵੀ ਇਹ ਬੀਜ ਆ, ਇੰਨਾ ਧੱਕਾ ਹੋ ਰਿਹਾ। ਬਾਕੀ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਬਹੁਤ ਹੀ ਜਲਦ ਮਿਲਦੇ ਹਾਂ ਤੁਹਾਨੂੰ ਅਗਲੇ vlog ਵਿੱਚ। ਰੱਬ ਰਾਖਾ, ਸ਼ੱਬਾ ਖੈਰ।